2 ਸਾਲਾਂ 'ਚ ਸਰਕਾਰ ਨੇ ਨੌਜਵਾਨੀ ਔਰ ਕਿਸਾਨੀ ਲਈ ਬਹੁਤ ਬਿਹਤਰੀਨ ਕੰਮ ਕੀਤੇ ਹੈ ਮਾਨ ਸਾਹਿਬ ਦੀ ਸਰਕਾਰ ਨੇ। ਔਰ ਪਿਛਲੇ ਡੇਢ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਸਾਨੂੰ ਅਲੱਗ-ਅਲੱਗ ਪਿੰਡਾਂ 'ਚ ਜਾਂਦੇ ਹਾਂ, ਅਲੱਗ-ਅਲੱਗ ਸ਼ਹਿਰਾਂ ਵਾਰਡਾਂ 'ਚ ਜਾ ਰਹੇ ਹਾਂ। ਲੋਕ ਭਗਵੰਤ ਮਾਨ ਜੀ ਦੀ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ, ਸੰਤੁਸ਼ਟ ਹੈ। ਔਰ ਇੱਕ ਗੱਲ ਲੋਕਾਂ ਨੇ ਬਿਲਕੁਲ ਮਨ ਬਣਾਇਆ ਹੋਇਆ ਕਿ ਜਿਹੜੀ ਸੈਂਟਰ 'ਚ ਮੋਦੀ ਸਾਹਿਬ ਦੀ ਸਰਕਾਰ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ, ਦੇਸ਼ ਨੂੰ ਤਾਨਾਸ਼ਾਹੀ ਵੱਲ ਲੈ ਕੇ ਜਾਣਾ ਚਾਹੁੰਦੀ ਹੈ, ਉਹਦੇ ਖਿਲਾਫ Punjab ਹੀ ਨਹੀਂ ਪੂਰੇ ਦੇਸ਼ 'ਚ ਲੋਕ ਲਾਮਬੰਦ ਹੋ ਰਹੇ ਆ। ਔਰ ਸਾਡੇ ਵੀ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਲੋਕ ਸਭਾ, ਜਿੱਥੋਂ ਮੈਨੂੰ ਪਾਰਟੀ ਨੇ ਇਲੈਕਸ਼ਨ ਲੜਾ ਰਹੀ ਹੈ ਪਾਰਟੀ, ਜਿੱਥੇ ਮੈਂ ਬਤੌਰ ਕੈਂਡੀਡੇਟ ਲੋਕਾਂ 'ਚ ਜਾ ਰਿਹਾ, ਉੱਥੇ ਵੀ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਇਹ ਸ਼੍ਰੀ ਅਨੰਦਪੁਰ ਸਾਹਿਬ ਵੀ ਆਮ ਆਦਮੀ ਪਾਰਟੀ ਜਿੱਤੂ। ਇਹ ਡੈਫੀਨਿਟਲੀ ਜੋ ਜੋ ਅਸੀਂ ਗਰੰਟੀਆਂ ਦਿੱਤੀਆਂ ਹੈ Punjab ਦੇ ਲੋਕਾਂ ਨੂੰ, ਸੁਭਾਵਿਕ ਜਿਹੀ ਗੱਲ ਹੈ, ਇਹ ਸਾਡੀ ਜਵਾਬਦੇਹੀ ਹੈ, ਅਕਾਊਂਟੇਬਿਲਟੀ ਹੈ। ਔਰ ਇਸ ਗੱਲ ਨੂੰ ਲੋਕ ਸਮਝਦੇ ਆ Punjab ਦੇ ਕਿ ਜੇ ਮੋਦੀ ਜੀ ਨੇ 8000 ਕਰੋੜ ਸਾਡਾ ਆਰਡੀਐਫ ਨਾ ਰੋਕਿਆ ਹੁੰਦਾ, ਜੇ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ 750 ਕਰੋੜ ਨਾ ਰੋਕਿਆ ਹੁੰਦਾ, ਤੇ ਜਿਹੜਾ 1000 ਰੁਪਏ ਦਾ ਇੱਕ ਗਰੰਟੀ ਹੈ ਜਿਹੜੀ ਦਿੱਲੀ 'ਚ ਅਸੀਂ ਲਾਗੂ ਕਰਤੀ ਅਰਵਿੰਦ ਕੇਜਰੀਵਾਲ ਜੀ ਨੇ, ਉਹ ਹੁਣ ਤੱਕ Punjab 'ਚ ਲੱਗ ਜਾਣੀ ਸੀ ਉਹ। ਲੇਕਿਨ ਬਹੁਤ ਜਲਦੀ ਇਹਨੂੰ ਵੀ ਪੂਰਾ ਕਰਾਂਗੇ। ਤਮਾਮ ਗਰੰਟੀਆਂ, ਬਿਜਲੀ, ਨੌਕਰੀਆਂ, ਨਹਿਰੀ ਪਾਣੀ, ਤਮਾਮ ਰੋਜ਼ਗਾਰ, 43,000 ਤੋਂ ਵੱਧ ਸਰਕਾਰੀ ਨੌਕਰੀਆਂ, ਉਹ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ ਔਰ ਜਲਦੀ ਹੀ ਇਸ ਗਰੰਟੀ ਨੂੰ ਵੀ ਪੂਰੀ ਕਰਾਂਗੇ। ਦੇਖੋ, ਪ੍ਰਧਾਨ ਮੰਤਰੀ ਜੀ ਦੇ ਬਿਆਨਾਂ ਤੋਂ ਹੀ ਇਹ ਸਮਝ ਆ ਰਹੀ ਹੈ ਕਿ 10 ਸਾਲ ਸਰਕਾਰ 'ਚ ਰਹਿਣ ਦੇ ਬਾਵਜੂਦ ਸ਼ਮਸ਼ਾਨ ਤੇ ਕਬਰਸਤਾਨ ਤੇ ਪ੍ਰਧਾਨ ਮੰਤਰੀ ਜੀ ਆ ਗਏ ਆ, ਮੰਗਲ ਸੂਤਰ ਤੇ ਪ੍ਰਧਾਨ ਮੰਤਰੀ ਜੀ ਆ ਗਏ ਆ, ਹਿੰਦੂ ਮੁਸਲਮਾਨ ਤੇ ਪ੍ਰਧਾਨ ਮੰਤਰੀ ਜੀ ਆ ਗਏ ਆ, ਪਾਕਿਸਤਾਨ ਹਿੰਦੁਸਤਾਨ ਤੇ ਪ੍ਰਧਾਨ ਮੰਤਰੀ ਜੀ ਆ ਗਏ ਆ। ਇਹ ਤੋਂ ਬੜਾ ਸਪਸ਼ਟ ਹੈ ਕਿ ਸੈਂਟਰ 'ਚ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਹੈ, ਉਹ ਪੂਰੀ ਤਰ੍ਹਾਂ ਫੇਲ ਰਹੀ ਹੈ। ਗਵਰਨੈਂਸ ਦੇ ਨਾਂ ਤੇ, ਕੰਮ ਦੇ ਨਾਂ ਤੇ ਲੋਕਾਂ 'ਚ ਦੱਸਣ ਨੂੰ ਉਹਨਾਂ ਕੋਲ ਕੁਝ ਹੈ ਨਹੀਂ। ਅਲਟੀਮੇਟਲੀ ਉਹ ਨਫ਼ਰਤ ਦੀ ਜਿਹੜੀ ਰਾਜਨੀਤੀ, ਜਿਹੜਾ ਇਹਨਾਂ ਦਾ ਬੁਨਿਆਦੀ ਏਜੰਡਾ, ਉਹਦੇ ਤੇ ਆ ਗਿਆ। ਲੇਕਿਨ ਦੇਸ਼ ਦੇ ਲੋਕ ਹੁਣ ਇਹਨਾਂ ਦੀ ਸੱਚਾਈ ਸਮਝ ਗਏ।
ਨਾਰਾ ਲੱਗ ਰਿਹਾ 400 ਪਾਰ ਦਾ ਜੀ, ਬੀਜੇਪੀ ਕਹਿੰਦੀ 400 ਪਾਰ।
ਹੈਂ? ਮੈਨੂੰ ਇਹ ਲੱਗਦਾ ਹੈ ਜਿਸ ਤਰ੍ਹਾਂ ਦੀ ਹਤਾਸ਼ਾ ਪ੍ਰਧਾਨ ਮੰਤਰੀ ਜੀ ਦੇ ਚਿਹਰੇ ਤੇ ਦਿਖ ਰਹੀ ਹੈ, ਇਹ 140 ਪਾਰ ਵੀ ਬੜਾ ਮੁਸ਼ਕਲ ਹੈ ਇਹਨਾਂ ਨੂੰ। ਔਰ ਤੁਸੀਂ ਦੇਖੋ, Punjab, ਹਰਿਆਣਾ ਔਰ ਇਹ ਸੂਬੇ ਜਿਹੜੇ ਨਾਰਥ ਤੇ ਜਿੱਥੇ ਆਪਾਂ ਲੋਕ ਰਹਿੰਦੇ ਆ, ਉੱਥੇ ਤੇ ਇਹਨਾਂ ਨੂੰ ਕੈਂਡੀਡੇਟ ਹੀ ਨਹੀਂ ਮਿਲ ਰਹੇ। ਇੱਧਰੋਂ ਉੱਧਰੋਂ ਇਹ ਕੀ ਕਹਿੰਦੇ ਆ, ਇਹ ਲਿਆ ਰਹੇ ਆ ਕੈਂਡੀਡੇਟ। ਸੋ ਮੈਨੂੰ ਨਹੀਂ ਲੱਗਦਾ 400 ਤੇ ਬਹੁਤ ਵੱਡੀ ਗੱਲ ਹੈ, 140 ਵੀ ਟੱਪ ਜਾਣ ਤੇ ਬੜੀ ਵੱਡੀ ਗੱਲ ਹੈ। ਦੇਖੋ, ਸੁਭਾਵਿਕ ਜਿਹੀ ਗੱਲ ਹੈ, ਪਾਰਟੀ ਦੀ ਜਿਹੜੀ ਲੀਡਰਸ਼ਿਪ ਹੁੰਦੀ ਹੈ, ਉਹਨਾਂ ਨੇ ਗਾਈਡੈਂਸ ਵੀ ਦੇਣੀ ਹੁੰਦੀ ਹੈ।
ਉਹਨਾਂ ਨੇ ਪ੍ਰੇਰਣਾ ਵੀ ਦੇਣੀ ਹੁੰਦੀ ਹੈ, ਉਹਨਾਂ ਨੇ ਇਲੈਕਸ਼ਨ ਦੇ ਦੌਰਾਨ ਜੋ ਚੁਣੌਤੀਆਂ ਹੈ ਉਹਦੇ ਤੇ ਡਿਟੇਲ ਚਰਚਾ ਕਰਨੀ ਹੁੰਦੀ ਹੈ। ਔਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਣਯੋਗ ਮੁੱਖ ਮੰਤਰੀ ਦਿੱਲੀ ਔਰ ਮਾਣਯੋਗ ਮੁੱਖ ਮੰਤਰੀ Punjab ਮਾਨ ਸਾਹਿਬ, ਅੱਜ ਬਹੁਤ ਡਿਟੇਲ 'ਚ ਚਰਚਾ ਸਾਰੀ ਪਾਰਟੀ ਦੀ ਲੀਡਰਸ਼ਿਪ ਨਾਲ ਕਰਨਗੇ, ਕੈਂਡੀਡੇਟ ਸਾਹਿਬਾਨਾਂ ਨਾਲ, ਸੰਗਠਨ ਨਾਲ, ਐਮਐਲਏ ਸਾਹਿਬਾਨਾਂ ਨਾਲ। ਸੋ ਸੁਭਾਵਿਕ ਹੈ, ਇਲੈਕਸ਼ਨ ਨੂੰ ਲੈ ਕੇ ਪਾਰਟੀ ਪੂਰੀ ਤਰ੍ਹਾਂ ਲਾਮਬੰਦ ਹੈ ਔਰ ਮਜ਼ਬੂਤੀ ਨਾਲ ਲੜ ਰਹੀ ਹੈ। ਦੇਖੋ, ਗੱਲ ਇਹ ਹੈ ਵੀ ਇਹ ਅਕਾਲੀ ਦਲ ਤੇ ਰਿਹਾ ਨਹੀਂ, ਇਹ ਤੇ ਹੈਗਾ ਬਾਦਲਾਂ ਦੀ ਪਾਰਟੀ, ਕੁਛ ਟੱਬਰਾਂ ਦੀ ਪਾਰਟੀ ਹੈ, ਉਹ ਟੱਬਰ ਹੀ ਥੋੜੇ ਬਹੁਤ ਰਹਿ ਗਏ ਆ। ਹੁਣ ਜਿਸ ਤਰੀਕੇ ਨਾਲ ਇਹਨਾਂ ਨੇ Punjab ਔਰ ਪੰਥ ਦਾ ਘਾਣ ਕੀਤਾ ਹੈ, ਤੇ ਸੁਭਾਵਿਕ ਜੀ ਗੱਲ ਹੈ, ਰੱਬ ਦੇ ਘਰ ਦੇਰ ਹੈ, ਅੰਧੇਰ ਤੇ ਨਹੀਂ ਹੈ। ਹੁਣ ਜਿਹੜੀਆਂ ਆ, ਹੁਣ ਇਹਨਾਂ ਨੂੰ ਉਹਦੀਆਂ ਸਾਹਮਣੇ ਆ ਰਹੀਆਂ। ਔਰ ਛੱਡੋ ਤੁਸੀਂ ਇਹ ਤੇ ਛੱਡੋ, ਅੱਧੇ ਤੋਂ ਵੱਧ ਇਹਨਾਂ ਦੇ ਜਾ ਚੁੱਕੇ ਆ, ਜਿਹੜੇ ਹੈਗੇ ਵੀ ਆ ਉਹ ਅੰਦਰੋਂ ਕੁਛ ਹੈ, ਬਾਹਰੋਂ ਕੁਛ ਹੈ। ਸੋ ਬਾਦਲਾਂ ਦੀ ਜਿਹੜੀ ਇਹ ਪਾਰਟੀ ਆ, ਉਹ ਬੁਰੀ ਤਰ੍ਹਾਂ ਜਿਹੜੀ ਆ ਖਤਮ ਹੋਣ ਦੀ ਕਗਾਰ ਤੇ ਹੁਣ Punjab 'ਚ।